ਮੈਂ ਅੱਗੇ ਪੂਨਮ ਕਹੀ ਜਾਂਦਾ ਸੀ, ਮੈਂ ਕਿਹਾ ਭੀੜ ਚੋਂ ਪਾਸੇ ਹੋ ਕੇ ਚਮਕਣ ਦੀ ਆਦਤ ਨਹੀਂ ਜਾਂਦੀ ਕਿ ਕੱਲੀ ਹੋਈ ਆਪਣੀ ਭਰੀ ਹੋਈ ਹੈ। ਮਾਰਦੀ ਹੈ ਸੈਲਫ।
ਜਿਵੇਂ ਕਿ ਤੁਸੀਂ ਲਾਸਟ ਵੀਡੀਓ 'ਚ ਦੇਖਿਆ, ਪਾਪਾ ਮੰਮੀ ਇੰਡੀਆ ਤੋਂ ਆਏ ਸੀ, ਇਸ ਕਰਕੇ ਦਿਨ ਤਾਂ ਵੈਸੇ ਹੀ ਸਪੈਸ਼ਲ ਚੱਲ ਰਿਹਾ ਸੀ, ਪਰ ਅੱਜ ਦਾ ਦਿਨ ਇੱਕ ਖਾਸ ਬਣ ਗਿਆ, ਸਪੈਸ਼ਲ ਬਣ ਗਿਆ। ਤੇ ਨਾ ਇਹ ਕਿਸੇ ਐਪ ਨੇ ਦੱਸਿਆ, ਨਾ ਕੋਈ ਵੈਦਰ ਅਲਰਟ ਆਇਆ, ਪਰ ਜਦੋਂ ਬਾਹਰ ਨਿਕਲੇ ਇੱਕ ਸਰਪ੍ਰਾਈਜ਼ ਸਾਡੀ ਵੇਟ ਕਰ ਰਿਹਾ ਸੀ। Snow, ਅਨਐਕਸਪੈਕਟਡ Snow. ਇਹੋ ਜਿਹਾ ਮੌਸਮ ਜ਼ਿੰਦਗੀ 'ਚ ਨਾ ਵਾਰ-ਵਾਰ ਨਹੀਂ ਆਉਂਦਾ। Snow ਤਾਂ ਆਪਾਂ ਅਕਸਰ ਹੀ ਦੇਖਦੇ ਹਾਂ, Snow ਤਾਂ ਕਈ ਵਾਰੀ ਆਉਂਦੀ ਹੈ, ਪਰ ਜਿਹੜੀ ਖੁਸ਼ੀ ਇਹੋ ਜਿਹੇ ਮੌਸਮ 'ਚ ਘਰਦਿਆਂ ਦੇ ਨਾਲ ਇੰਜੋਏ ਕਰਨ 'ਚ ਆਉਂਦੀ ਹੈ ਨਾ, ਉਹ ਕਿਤੇ ਹੋਰ ਨਹੀਂ ਆਉਂਦੀ। ਘਰਦਿਆਂ ਦੇ ਲਈ ਇਹ ਮੌਸਮ, ਇਹ Snow, ਇਹ ਟੈਂਪਰੇਚਰ ਬਹੁਤ ਨਵਾਂ ਸੀ, ਕਿਉਂਕਿ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਖਾਸ ਕਰਕੇ ਪੰਜਾਬ, ਉੱਥੇ ਬਰਫ਼ਬਾਰੀ ਨਹੀਂ ਹੁੰਦੀ ਤੇ ਟੈਂਪਰੇਚਰ ਇੰਨਾ ਠੰਡਾ ਨਹੀਂ ਹੁੰਦਾ। ਸਰਦੀਆਂ 'ਚ ਵੀ ਜ਼ਿਆਦਾ ਤੋਂ ਜ਼ਿਆਦਾ 0 ਡਿਗਰੀ, 1 ਡਿਗਰੀ ਤੱਕ ਚਲਾ ਜਾਂਦਾ ਹੈ, ਪਰ ਇੱਥੇ ਨਿਊਯਾਰਕ ਦੇ ਵਿੱਚ, ਅਮਰੀਕਾ ਦੇ ਵਿੱਚ -15 ਡਿਗਰੀ, -20 ਡਿਗਰੀ ਇਹ ਟੈਂਪਰੇਚਰ ਆਮ ਹੁੰਦਾ ਹੈ। ਪੈਸਿਆਂ ਦੀ ਕਮਾਈ ਸਾਰੇ ਕਰਦੇ ਆ, ਪਰ ਕਮਾਈ ਪੈਸਿਆਂ ਦੀ ਨਹੀਂ, ਉਹ ਪਲਾਂ ਦੀ ਕਰੀਦੀ ਹੁੰਦੀ ਆ ਜਿਹੜੇ ਸਾਨੂੰ ਸੱਚੀ ਜ਼ਿੰਦਗੀ ਦਿਖਾਉਂਦੇ ਆ। ਮੈਂ ਨਾ ਬਹੁਤ ਵਾਰੀ ਦੇਖਿਆ, ਕਈ ਲੋਕ Snow ਵੇਖ ਕੇ ਕੰਪਲੇਂਟ ਕਰਦੇ ਆ, ਕਹਿੰਦੇ ਆ ਡਰਾਈਵ ਨਹੀਂ ਹੁੰਦਾ, ਕੰਮ ਨਹੀਂ ਹੁੰਦਾ, ਕੰਮ ਰੁਕ ਜਾਂਦੇ ਆ, ਗੱਡੀਆਂ ਨਹੀਂ ਚੱਲਦੀਆਂ। ਪਰ ਜੇ ਦਿਲ 'ਚ ਖੁਸ਼ੀ ਹੋ ਜੇ ਨਾ, ਤਾਂ ਬਰਫ਼ ਵੀ ਇੱਕ ਤੋਹਫਾ ਲੱਗਦੀ ਆ। ਕਹਿੰਦੇ ਆ ਦਿਲ ਖੁਸ਼ ਰੱਖੋ, ਹਰ ਚੀਜ਼ ਹੀ ਇੱਕ ਤੋਹਫਾ ਲੱਗਦੀ ਆ।
कागज की बनी नाजुक परी अपनी रफ्तार से उड़ती है आसमां में।
ਇੱਥੇ ਅਮਰੀਕਾ ਦੇ ਵਿੱਚ, ਨਿਊਯਾਰਕ 'ਚ ਜਿਹੜਾ ਵੈਦਰ ਹੈ ਨਾ, ਉਹਨੂੰ ਕਦੇ ਵੀ ਟਰਸਟ ਨਹੀਂ ਕਰ ਸਕਦੇ ਗੇ। ਵੈਸੇ ਵੀ ਇੱਥੇ ਇੱਕ ਕਹਾਵਤ ਆ, 3W, work, woman and weather, we can't trust them. ਤੇ ਉਹੀ ਅੱਜ ਹੋਈ। ਸੁਬਾਹ ਗਰਮੀ ਹੁੰਦੀ ਆ, ਰਾਤ ਨੂੰ ਠੰਡ। ਕਈ ਵਾਰੀ ਸੁਬਾਹ Snow ਪੈਂਦੀ ਹੈ ਤੇ ਦੁਪਹਿਰੇ ਧੁੱਪ ਨਿਕਲ ਆਉਂਦੀ ਹੈ। ਇਹੋ ਜਿਹਾ ਮੌਸਮ ਹੈ ਕੁਛ ਨਿਊਯਾਰਕ ਦਾ।
কার সনে লাচিব সখী সারি সখা নাই রে, আইল রে করমা পরব কার সনে লাচিব রে, বসন্ত বহিল সখী কোকি।
ਇਹਦੇ ਨਾਲ ਨਾਲ ਮੈਨੂੰ ਫਿਕਰ ਸੀ ਗੱਡੀ ਦਾ, ਜਿਹੜੀ ਹੁਣ ਪੂਰੀ ਤਰ੍ਹਾਂ ਬਣ ਗਈ ਹੋਣੀ ਆ ਇੱਕ ਆਈਸਕ੍ਰੀਮ ਬਾਲ, ਇੱਕ ਜਿਵੇਂ ਆਈਸਕ੍ਰੀਮ ਟਰੱਕ ਨਹੀਂ ਹੁੰਦਾਗਾ, ਚਿੱਟੀ ਚਿੱਟੀ, ਕਿਉਂਕਿ ਅਨਐਕਸਪੈਕਟਡ Snow ਸੀ, ਕੋਈ ਆਈਡੀਆ ਨਹੀਂ ਸੀ ਤੇ ਗੱਡੀ ਸਾਫ਼ ਕਰਨ 'ਚ ਹੀ, Snow ਸਾਫ਼ ਕਰਨ 'ਚ ਹੀ ਹੁਣ 15-20 ਮਿੰਟ ਲੱਗ ਜਾਣੇ ਆ। ਉੱਤੋਂ ਡਰ ਸੀ ਮੈਨੂੰ ਕੋਈ ਟਿਕਟ ਨਾ ਰੱਖ ਗਿਆ ਹੋਵੇ।
ਪੂਨਮ, ਆਹ ਤਾਂ ਬੁਰਾ ਹਾਲ ਹੀ ਹੋ ਗਿਆ।
ਮੈਂ ਅੱਗੇ ਪੂਨਮ ਕਹੀ ਜਾਂਦਾ ਸੀ, ਮੈਂ ਕਿਹਾ ਭੀੜ ਚੋਂ ਪਾਸੇ ਹੋ ਕੇ ਚਮਕਣ ਦੀ ਆਦਤ ਨਹੀਂ ਜਾਂਦੀ ਕਿ ਕੱਲੀ ਹੋਈ ਆਪਣੀ ਭਰੀ ਹੋਈ ਹੈ। ਮਾਰਦੀ ਹੈ ਸੈਲਫ। ਹੁਣ ਤਾਂ ਹੋ ਗਿਆ ਕੰਮ। ਹੱਥ ਸੁੰਨ ਹੋ ਗਏ ਸੀਗੇ ਬੁਰੀ ਤਰ੍ਹਾਂ, ਹੀਟ ਆਨ ਕਰਕੇ ਨਾ ਵਾਰਮ ਕੀਤੇ ਆ, ਹੋ ਗਿਆ ਸੀ ਕੰਮ। ਹੁਣ ਗਲੀ ਚ ਆਏ ਆ ਤੇ ਹੁਣ ਮੈਂ ਦੇਖਿਆ ਕਿ ਨਾ ਹੈਂਡਲ ਆ ਜਿਹੜੇ ਕਾਰ ਦੇ, ਆਪਣੇ ਡੋਰ ਹੈਂਡਲ, ਉਹ ਨਾ ਬਲੌਕ ਹੋ ਰਹੇ ਆ ਸਨੋ ਕਰਕੇ।
ਪਾਪਾ ਨੂੰ ਮੈਂ ਕਾਲ ਕਰਕੇ ਦੱਸਿਆ ਕਿ ਪਾਪਾ, ਗੱਡੀ ਆਪਣੀ ਸਨੋ ਦੇ ਨਾਲ ਬੁਰੀ ਤਰ੍ਹਾਂ ਕਵਰ ਹੋਈ ਵੀ ਆ ਤੇ ਮੈਨੂੰ 20-25 ਮਿੰਟ ਲੱਗ ਜਾਣੇ ਆ। ਪਾਪਾ ਮੈਨੂੰ ਕਹਿੰਦੇ ਕੋਈ ਨਹੀਂ, ਤੂੰ ਆਰਾਮ ਨਾਲ ਗੱਡੀ ਸਾਫ਼ ਕਰਕੇ ਆ, ਸਨੋ ਰਿਮੂਵ ਕਰਕੇ ਆ, ਤੇ ਜਾਣਾ ਤਾਂ ਹੈ ਹੀ ਆਪਾਂ। ਤੇ ਪਾਪਾ ਦੀਆਂ ਆਹ ਚੀਜ਼ਾਂ ਤੋਂ ਨਾ ਮੈਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ। ਕਈ ਵਾਰੀ ਮੇਰਾ ਜਾਣ ਦਾ ਪਲਾਨ, ਮੈਨੂੰ ਸਹੀ ਦੱਸਾਂ, ਇੱਕ ਬਹਾਨਾ ਚਾਹੀਦਾ ਹੁੰਦਾ ਕਿ ਪਲਾਨ ਕੈਂਸਲ ਹੋ ਜੇ, ਚੱਲ ਵਧੀਆ ਕਿਤੇ ਨਾ ਜਾਣਾ ਪਵੇ, ਕਿਉਂਕਿ ਮੈਨੂੰ ਘਰੇ ਰਹਿ ਕੇ ਜੋ ਟੀਵੀ ਦੇਖਣ 'ਚ ਸਕੂਨ ਆਉਂਦਾ ਨਾ, ਹੋਰ ਕਿਸੇ ਚੀਜ਼ 'ਚ ਨਹੀਂ ਆਉਂਦਾ। ਤੇ ਪਾਪਾ ਮੈਨੂੰ ਕਹਿੰਦੇ ਜਾਣਾ ਤਾਂ ਹੈ ਹੀ ਪੁੱਤ, ਤੂੰ ਗੱਡੀ ਸਾਫ਼ ਕਰਕੇ ਆ, ਕੋਈ ਨਹੀਂ, ਆਰਾਮ ਨਾਲ।
झिरमिर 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 बालम जी म्हारा, साहिब जी म्हारा, झिरमिर बरसे मेघ रे।
ਫਾਈਨਲੀ ਸਨੋ ਸਾਫ਼ ਕਰਨ ਤੋਂ ਬਾਅਦ ਪਾਪਾ ਨੂੰ ਲੈ ਕੇ ਮੈਂ ਆਊਟਿੰਗ ਕਰਨ ਲਈ ਨਿਕਲਿਆ। ਨਾਲ ਮੇਰੇ ਪੂਨਮ, ਵਾਹਿਨੂਰ ਤੇ ਮੰਮੀ ਤੇ ਸ਼ਿਵਨੂਰ ਘਰੇ ਸੀ ਤੇ ਅਸੀਂ ਗਏ ਕਿਉਂਕਿ ਇੱਕ ਦੋ ਕੰਮ ਕਰਨੇ ਸੀਗੇ। ਸਨੋ ਦੇ ਕਰਕੇ ਬਾਕੀ ਸਾਰੇ ਕੰਮ ਦਿਖ ਰਹੇ ਸੀ ਕਿ ਔਖੇ ਹੋ ਗਏ, ਹੁਣ ਹੋਣੇ ਨਹੀਂ। ਇਸ ਕਰਕੇ ਗੱਦਿਆਂ ਦਾ, ਜਿਵੇਂ ਮੈਂ ਪਹਿਲਾਂ ਵੀ ਇੱਕ ਵਲੌਗ ਪਾਇਆ ਸੀ ਕਿ ਗੱਦੇ ਲੈਣੇ ਆ। ਇੱਥੇ ਜਿਹੜੇ ਗੱਦੇ ਹੁੰਦੇ ਆ ਨਾ, ਮੈਟਰਸ ਹੁੰਦੇ ਆ, ਉਹ ਸੌਫਟ ਜ਼ਿਆਦਾ ਹੁੰਦੇ ਆ। ਤੇ ਪਾਪਾ ਕਹਿੰਦੇ ਸੀ ਇਹ ਮੈਂ ਗੱਦੇ ਉਹੀ ਲੈਣੇ ਆ ਜਿਹੋ ਜਿਹੇ ਮੇਰੇ ਕੋਲ ਇੰਡੀਆ 'ਚ ਆ। ਤੇ ਮੈਟਰਸ ਫਰਮ ਗਏ ਤੇ ਹੋਰ ਵੀ ਕਈ ਜਗ੍ਹਾ 'ਤੇ ਗਏ। ਮੈਨੂੰ ਇਹ ਇੱਕ ਖਾਸ ਦਿਨ ਮਿਲਿਆ, ਪਾਪਾ ਦੀ ਕੰਪਨੀ, ਦੋਨੇ ਜਾਣਿਆਂ ਦੀ ਆਊਟਿੰਗ ਤੇ ਇੱਕ ਸਪੈਸ਼ਲ ਦਿਨ। ਮੈਟਰਸ ਫਰਮ ਜਾਣ ਤੋਂ ਪਹਿਲਾਂ ਅਸੀਂ ਕੋਸਕੋ ਸਟੋਰ 'ਚ ਆ ਗਏ, ਉਵੇਂ ਕਾਫੀ ਕੁਝ ਦੇਖਿਆ ਤੇ ਆਏ ਤਾਂ ਵੈਸੇ ਹੀ ਸੀ ਅੰਦਰ ਕਾਰਡ ਦੇ ਕਰਕੇ। ਪਾਪਾ ਦੀ ਨਾ ਆਦਤ ਆ ਇੱਕ ਬਹੁਤ ਪੁਰਾਣੀ ਕਿ ਯਾਰ ਜੇ ਹੁਣ ਆਏ ਆ, ਇੰਨਾ ਸਮਾਨ ਦੇਖਿਆ, ਜੇ ਬਿਨਾਂ ਸਮਾਨ ਲਏ ਤੋਂ ਗਏ ਨਾ ਚਾਹੁੰਦੇ ਹੋਏ ਵੀ ਕਹਿੰਦੇ ਯਾਰ ਆਹ ਹੀਟਰ ਲੈ ਲਾ। ਮੈਂ ਕਿਹਾ ਹੀਟਰ ਕੀ ਕਰਨਾ? ਕਹਿੰਦੇ ਕੋਈ ਨਹੀਂ, ਮੈਂ ਇੰਡੀਆ ਲੈ ਜਾਊਂਗਾ ਨਾਲ। ਫਿਰ ਉਸ ਤੋਂ ਬਾਅਦ ਆਹ ਸੋਫੇ ਦੇਖੇ ਅਸੀਂ, ਇਹ ਸੋਫਾ ਕਮ ਬੈੱਡ ਹੈ, ਇਹ ਬੈੱਡ ਵੀ ਬਣ ਜਾਂਦਾ ਤੇ ਵਧੀਆ ਲੱਗਿਆ, ਇਹ ਵੀ ਅਸੀਂ ਔਡਰ ਕਰਤਾ ਤੇ ਉਹ ਕਹਿੰਦੇ ਸੀ ਅਸੀਂ 2 ਦਿਨ ਦੇ ਵਿੱਚ ਵਿੱਚ ਇਹ ਸ਼ਿਪਿੰਗ ਕਰ ਦਾਂਗੇ।
ਚਲੋ ਜੀ, ਹੁਣ ਅਸੀਂ ਆ ਗਏ ਗੱਦੇ ਦੇਖਣ। ਔਨ ਸਾਰ ਸਟੋਰ 'ਚ ਅਸੀਂ ਤਿੰਨ ਚਾਰ ਗੱਦੇ ਦੇਖੇ, ਉਹ ਥੋੜ੍ਹੇ ਸੌਫਟ ਲੱਗੇ ਜੋ ਮੇਰੇ ਕੋਲ ਆਲਰੇਡੀ ਹੈਗੇ ਆ। ਤੇ ਫਾਈਨਲੀ ਫਿਰ ਸਾਨੂੰ ਆਹ ਗੱਦਾ ਪਸੰਦ ਆਇਆ। ਤੇ ਮੈਟਰਸ ਫਰਮ ਦੀ ਨਾ ਇੱਕ ਪਾਲਿਸੀ ਹੈ, ਉਹ ਕਹਿੰਦੇ ਆ ਕਿ ਤੁਸੀਂ ਗੱਦੇ 'ਤੇ ਪੈ ਕੇ ਦੇਖੋ, ਕੰਫਰਟ ਚੈੱਕ ਕਰੋ ਕਿ ਤੁਹਾਡੀ ਬੈਕ ਨੂੰ ਆਰਾਮਦਾਇਕ ਹੈ ਕਿ ਨਹੀਂ ਆ। ਤੇ ਆਹ ਪੈਰਾਂ ਵੱਲ ਜੋ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਦੀ ਹੀ ਪਾਲਿਸੀ ਹੈ। ਇਹਨਾਂ ਨੇ ਪੈਰਾਂ ਕੋਲੇ ਆਹ ਚੀਜ਼ ਵਿਛਾਈ ਹੁੰਦੀ ਆ ਤੇ ਇਹਦੇ ਨਾਲ ਤਾਂ ਕਿ ਗੱਦਾ ਗੰਦਾ ਨਾ ਹੋਵੇ। ਜਿਸ ਤਰ੍ਹਾਂ ਹੁਣ ਤੁਸੀਂ ਦੇਖ ਰਹੇ ਹੋ ਪਾਪਾ ਨੇ ਸ਼ੂਜ਼ ਪਾਏ ਹੋਏ ਆ, ਦੇਖਣ 'ਚ ਜ਼ਰੂਰ ਲੱਗ ਰਿਹਾ ਕਿ ਸ਼ੂ ਪਾ ਕੇ ਗੱਦੇ 'ਤੇ ਪੈ ਗਏ, ਪਰ ਨਹੀਂ, ਉਹ ਪੈਰਾਂ 'ਤੇ ਵਿਛਾਇਆ ਹੀ ਇਸ ਕਰਕੇ ਹੈ ਕਿ ਗੱਦੇ ਗੰਦੇ ਨਾ ਹੋਣ। ਤਾਂਹੀਓ ਮੈਂ ਇਹ ਵੀਡੀਓ ਦੇ ਵਿੱਚ ਮੈਂਸ਼ਨ ਕਰ ਰਿਹਾ ਗੱਲ।
ਪਾਪਾ, ਕਿਵੇਂ ਲੱਗਿਆ ਇਹ?
ਫਾਈਨਲੀ ਪਾਪਾ ਨੂੰ ਇਹ ਗੱਦੇ ਪਸੰਦ ਆ ਗਏ ਤੇ ਕਹਿੰਦੇ ਇਹੀ ਲੈਣੇ ਆ। ਪਾਪਾ ਕਦੇ ਵੀ ਚੀਜ਼ ਲੈਣ ਲੱਗੇ ਪ੍ਰਾਈਜ਼ ਨਹੀਂ ਦੇਖਦੇ ਹੁੰਦੇਗੇ, ਪਹਿਲਾਂ ਉਹ ਚੀਜ਼ ਦੇਖਦੇ ਆ, ਪ੍ਰਾਈਜ਼ ਬਾਅਦ 'ਚ ਦੇਖਦੇ ਆ। ਚਲੋ ਜੀ, ਇਹ ਵੀ ਉਹਨਾਂ ਨਾਲ ਫਾਈਨਲ ਗੱਲ ਹੋ ਗਈ। ਕਹਿੰਦੇ ਤੁਹਾਨੂੰ 2 ਦਿਨ ਦੇ ਵਿੱਚ ਵਿੱਚ ਘਰੇ ਡਿਲੀਵਰ ਕਰ ਦਾਂਗੇ। ਮੌਸਮ ਬਹੁਤ ਖਰਾਬ ਸੀ, ਕਿਤੇ ਜਾਣ ਦਾ ਪਲਾਨ ਹੀ ਨਹੀਂ ਹੋਇਆਗਾ, ਕਿਉਂਕਿ ਕੋਸਕੋ ਤੇ ਇੱਥੇ ਮੈਟਰਸ ਫਰਮ 'ਚ ਹੀ ਸਾਨੂੰ 3-4 ਘੰਟੇ ਲੱਗ ਚੁੱਕੇ ਸੀਗੇ। ਫਿਰ ਸੋਚਿਆ ਹੁਣ ਘਰ ਵੱਲ ਵਾਪਸੀ ਕਰਦੇ ਹਾਂ। ਤੇ ਜੋ ਇੱਕ ਗੱਲ ਮੈਂ ਵੀਡੀਓ ਦੇ ਐਂਡ 'ਚ ਹਮੇਸ਼ਾ ਕਹਿੰਦਾ ਹੁੰਦਾ ਕਿ ਸੁਪਨੇ ਜ਼ਰੂਰ ਦੇਖੋ, ਕਿਸੇ ਦੇ ਕਹਿਣ 'ਤੇ ਨਾ ਰੁਕੋ, ਕਿਉਂਕਿ ਸੁਪਨੇ ਜੋ ਹੈ ਨਾ ਉਹ ਪੂਰੇ ਹੋ ਜਾਂਦੇ ਆ। ਦੇਖੋਗੇ ਨਹੀਂ ਤਾਂ ਪੂਰੇ ਕਿਵੇਂ ਹੋਣਗੇ? So let your dreams fly. ਰੱਬ ਰਾਖਾ।